ਬਾਹਗੁਰੂ ਜੀ ਕਾ ਫਾਲਸਾ ਬਾਹਗੁਰੂ ਜੀ ਕੀ ਹਤੇ ਪੰਜਾਬ ਦੇ ਵਿੱਚ ਕੁਝ ਕੋ ਉਹ ਹਲਕੇ ਨੇ ਖਾਸ ਕਰਕੇ ਜਿਵੇਂ ਮਾਜੇ ਤੇ ਦਬਾਬੇ ਵਿੱਚ ਜੇ ਤੁਸੀਂ ਮਾਜੇ ਦੀ ਗੱਲ ਕਰੋਗੇ ਉੱਥੇ ਮਜਾਅਲ ਸ਼ਬਦ ਵਰਤਿਆ ਜਾਂਦਾ ਹੈ ਜਾਂ ਜਰਨੈਲ ਸ਼ਬਦ ਵਰਤਿਆ ਜਾਂਦਾ ਹੈ ਤੇ ਜਦੋਂ ਤੁਸੀਂ ਤਰਨ ਤਰਨ ਵਾਇਲ ਇਲੈਕਸ਼ਨ ਦੀ ਗੱਲ ਕਰੋਗੇ ਤਾਂ ਉਦੋਂ ਬਾਅਰਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਫੇਸਬੁੱਕ ਪੇਜ ਹੈ ਉਹਦੇ ਤੇ ਉਹਨਾਂ ਦੇ ਮੁਖ ਜਿਹੜੇ ਬੰਦੇ ਕਹਿ ਲਏ ਬੁਲਾਰੇ ਕਹਿ ਲਏ ਜਸ ਹਿਮਾ ਪਾਪਾ ਕਹਿ ਲਏ ਉਥੇ ਇੱਕ ਪੋਸਟ ਪਾਈ ਗਈ ਕਿ ਮਾਝੇ ਵਾਲਿਆਂ ਦੀਆਂ ਜ਼ਮੀਰਾਂ ਮਰ ਗਈਆਂ ਮਾਝੇ ਵਾਲੇ ਗਦਾਰ ਨਿਕਲੇ ਗਦਾਰੀ ਕਰਕੇ ਇਦਾਂ ਦੀ ਸ਼ਬਦਾਬਲੀ ਵਰਤੀ ਜਾਂਦੀ ਹੈ ਹੁਣ ਜਿਹੜਾ ਮੈਂ ਖੇਤਰਫੇਰ ਲਗਾ ਨਾ ਇਹਨੂੰ ਖਾਸ ਕਰਕੇ ਜਿਹੜੇ ਮੈਨੂੰ ਚੋਣ ਵਾਲੇ ਨੇ ਮੈਨੂੰ ਕਿ ਜਿਹੜੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਪੰਜਾਬ ਦੀ ਖੁਸ਼ਹਾਲੀ ਦੀ ਗੱਲ ਕਰਦੇ ਨੇ ਜਾਂ ਕਹਿ ਲਈਏ ਪੰਜਾਬ ਦੇ ਅਸਲ ਦਰਦੀ ਨੇ ਉਹ ਧਿਆਨ ਦੇ ਨਾਲ ਸੁਣਿਓ ਮੈਂ ਬਹੁਤ ਬਾਰੇ ਗੱਲ ਕਹੀ ਹੈ ਅੱਜ ਫੇਰ ਰਿਪੀਟ ਕਰ ਦੇਣਾ ਵੀ ਜਿਹੜਾ ਵੀ ਪਾਰਟੀ ਦਾ ਕੈਂਡੀਡੇਟ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ ਉਹਦੇ ਵੱਲ ਧਿਆਨ ਦਿਆ ਕਰੋ ਹੁਣ ਇਹਨਾਂ ਕਤੇੜਾ ਨੇ ਤਰਨ ਤਰਨ ਦੀ ਇਲੈਕਸ਼ਨ ਵਿੱਚ ਕੀ ਕਿਹਾ ਲੋਕਾਂ ਨੂੰ ਕਿ ਅਸੀਂ ਪੰਥ ਕਾ ਇੱਥੋਂ ਤੱਕ ਇਹਨਾਂ ਨੇ ਸ਼ਬਦਾਵਲੀ ਵਰਤੀ ਸੀ ਕਿ ਜੇ ਮੰਦੀਪ ਸਣੀ ਦਾ ਭਰਾ ਜੂਣ ਹਾਰ ਜਾਂਦਾ ਤਾਂ ਪੰਥ ਹਾਰੂਗਾ ਇਹ ਸ਼ਬਦਾਵਲੀ ਵਰਤੀ ਸੀ ਮੈਂ ਇੱਕ ਬੇਨਤੀ ਕਰਦਾ ਜਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਹੱਥ ਵਿੱਚ ਇੱਕ ਸੋਟਾ ਫੜ ਕੇ ਨਾਕਾ ਨਾਲਿਆ ਸੀ ਜਿਸ ਵਕਤ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ ਉਸ ਵਖਤ ਨੇ ਪੰਥ ਹਾਰਿਆ ਤੇ ਅੱਜ ਪੰਥ ਕਿਦਾਂ ਹਾਰ ਜਾਊ ਇਹ ਕੜਮ ਚੌਧਰੀ ਪੰਥ ਦੇ ਨਾਂ ਤੇ ਰੋਟੀਆਂ ਛਕਦੇ ਨੇ ਪੰਥ ਦੇ ਨਾਂ ਤੇ ਗੁਰਾਈਆਂ ਕਰਦੇ ਨੇ ਹੁਣ ਮੈਂ ਜਿਹੜੀ ਗੱਲ ਕਹਿਣੀ ਹੈ ਮੈਨੂੰ ਯਕੀਨ ਹੈ ਵਿਭਾਵੇਂ ਮਾਝਾ ਹੋਵੇ ਭਾਵੇਂ ਦੁਆਬਾ ਹੋਵੇ ਭਾਵੇਂ ਮਾਲਵਾ ਹੋਵੇ ਤਿੰਨ ਬਿਲਟਾਂ ਨੇ ਪੰਜਾਬ ਦੇ ਵਿੱਚ ਮਾਝਾ ਦੁਆਬਾ ਮਾਲਵਾ ਇਹ ਪੂਰੇ ਪੰਜਾਬ ਦੇ ਵਿੱਚ ਉਹ ਸਿਹਰਦ ਲੋਕ ਸਿਆਣੇ ਲੋਕ ਹੈਗੇ ਨੇ ਜਿਹੜੇ ਕਿਸੇ ਦੀ ਸੁਣੀ ਹੋਈ ਸਹੀ ਗੱਲ ਨੂੰ ਸਮਝਦੇ ਨੇ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਮੈਂ ਦਹਾਈ ਪਾ ਕੇ ਕਿ ਜਿਨ੍ਹਾਂ ਨੇ ਪੰਥ ਦਾ ਮੁਖੌਟਾ ਪਾਇਆ ਹੋਇਆ ਜਿਨ੍ਹਾਂ ਨੇ ਖੰਡੂਰ ਸਾਹਿਬ ਤੋਂ ਚੋਣ ਜਿੱਤ ਲਈ ਸੀ ਪੰਥ ਦਾ ਮੁਖੌਟਾ ਪਾ ਕੇ ਤੇ ਫਰੀਦਕੋਟ ਤੋਂ ਚੋਣ ਜਿੱਤ ਲਈ ਸੀ ਸਰਬ ਜਿੱਤਨੇ ਖੰਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੇ ਤੇ ਉਸ ਵਕਤ ਕੁਝ ਲੋਕ ਭਾਵੁਕ ਹੋ ਗਏ ਸੀ इमोशनल ਹੋ ਗਏ ਸੀ ਪੰਥ ਦੇ ਨਾਂ ਤੇ ਬੇਵਕੂਫ ਬਣਾਇਆ ਗਿਆ ਉਦੋਂ ਵੋਟਾਂ ਪੈ ਗਈਆਂ ਸੀ ਪਰ ਮੈਂ ਲਗਾਤਾਰ ਇਹ ਗੱਲ ਕਰਦਾ ਰਿਹਾ ਕਿ ਜਿਹੜੇ ਲੋਕ ਪੰਥ ਦੇ ਨਾਂ ਤੇ ਬੇਬਕੂ ਬਣਾਉਂਦੇ ਨੇ ਉਹਨਾਂ ਦਾ ਸੁਚੇਤ ਰਹੋ ਤੇ ਇਹ ਗੱਲ ਸੁਣੀ ਗਈ ਮੈਂ ਧੰਨਵਾਦ ਕਰਦਾ ਤਰਨਤਨ ਜਮਨੀ ਚੋਣ ਤੇ ਜਿਹੜਾ ਜੋਰ ਇਹਨਾਂ ਨੇ ਖੱਚਾਂ ਨੇ ਲਾਇਆ ਸੀ ਪੰਥ ਪੰਥ ਕਰਕੇ ਉਹ ਪੰਜਾਬ ਦੇ ਲੋਕਾਂ ਨੇ ਔਰ ਤਰਨਤਨ ਦੇ ਲੋਕਾਂ ਨੇ ਉਹਨੂੰ ਨਕਾਰਿਆ ਮੋਧਿਆਂ ਤੇ ਵੋਟ ਪਾਈ ਤੇ ਹੁਣ ਜਿਹੜੀ ਮੈਂ ਗੱਲ ਹੋਰ ਕਰਨੀ ਉਹ ਨੂੰ ਥੋੜਾ ਜਿਹਾ ਧਿਆਨ ਦੇ ਨਾਲ ਸੁਣੋ ਸੁਣੇ ਨਾ ਤਾਂ ਪੁੱਛੋ ਵੀ ਕੀ ਤਰਨ ਤਾਰਨ ਦੀ ਜੇ ਜਿਮਣੀ ਚੋਣ ਮਨਦੀਪ ਸਿੰਘ ਹਾਰ ਗਿਆ ਸਨੀ ਦਾ ਭਰਾ ਹਾਰ ਗਿਆ ਤਾਂ ਕੀ ਇੱਥੇ ਪੰਥ ਹਾਰ ਗਿਆ ਕਤੋੜੀਆਂ ਕਰਤੂਤਾਂ ਹਾਰ ਗਈਆਂ ਪੰਥ ਨਹੀਂ ਕਦੇ ਹਾਰਦਾ ਤੇ ਨਾ ਹੀ ਕੋਈ ਪੰਥ ਨੂੰ ਹਰਾ ਸਕਦਾ ਹਾਂ ਇਹ ਜ਼ਰੂਰ ਹੈ ਵੀ ਇਹਨਾਂ ਲੋਕਾਂ ਨੇ ਪੰਥ ਵਿੱਚ ਫੁੱਟ ਜ਼ਰੂਰ ਪਾਦੀ ਪੰਥ ਨੂੰ ਖੇਰੂ ਖੇਰੂ ਕਰਤਾ ਕੌਮ ਬਦਨਾਮ ਕਰਦੀ ਇਹਨਾਂ ਨੂੰ ਗੁਰਮਤਿ ਦਾ ਇਤਿਹਾਸ ਦਾ ਸਿਧਾਂਤਾਂ ਦਾ ਊੜਾ ਐੜਾ ਨਹੀਂ ਹੁੰਦਾ ਜਿਹੜੇ ਬੰਦੇ ਪੰਥਕ ਬਣ ਕੇ ਬਹਿ ਗਏ ਤੇ ਇੱਕ ਹੋਰ ਗੱਲ ਧਿਆਨ ਦੇਣਾ ਸੁਣਿਓ ਹੁਣ ਕਿੱਥੇ ਐ ਅੰਮ੍ਰਿਤਪਾਲ ਦਾ ਪਾਪਾ ਬੈਸਮਿਆ ਸ਼ਬਦ ਵਰਤਨੇ ਨਹੀਂ ਕਿੱਥੇ ਸਰਬਜੀਤ ਜਿਹੜੇ ਮੁਖਬਲਾ ਰਹੇ ਨੇ ਪੱਤਰਕਾਰਾਂ ਨਾਲ ਕਹਿੰਦੇ ਸੀ ਕਿਥੇ ਨੇ ਉਹ ਕੁਝ ਭੇਡਾਂ ਨੇ ਅੱਜ ਵੀ ਮੈਨੂੰ ਫੋਨ ਕਰਦੇ ਕੀ ਹੋ ਗਿਆ ਸਿੰਘ ਚੜ੍ਹਦੀ ਕਲਾ ਵਿੱਚ ਹੁੰਦੇ ਆ ਬੇਸ਼ਰਮ ਤੁਸੀਂ ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਦੇ ਰਹੇ ਜਿੱਤ ਗਿਆ ਮਨਜੀਤ ਜਿੱਤ ਗਿਆ ਪੰਥ ਜਿੱਤ ਗਿਆ ਤੇ ਮੈਂ ਉਦੋਂ ਵੀ ਜੁੱਤੀ ਫੇਰੀ ਸੀ ਅੱਜ ਵੀ ਜੁੱਤੀ ਫੇਰਿਆ ਵੀ ਤੁਹਾਡਾ ਪੰਥ ਨਾਲ ਲੈਣਾ ਦੇਣਾ ਕੀ ਹੈ ਤੁਸੀਂ ਪੰਥ ਲਈ ਕੀਤਾ ਕੀ ਹੈ ਮੇਰਾ ਕਹਿਣ ਤੋਂ ਮਤਲਬ ਪੰਜਾਬ ਦੇ ਲੋਕ ਸਿਆਣੇ ਹੋ ਚੁੱਕੇ ਨੇ ਸਮਝਦਾਰ ਹੋ ਚੁੱਕੇ ਨੇ ਕੁਝ ਜਿਵੇਂ ਉਹ ਨਮਨੀਤ ਕਿਹੜਾ ਜਿਹੜਾ ਉਹ ਬਾਰਡਰ ਕਿਨਰ ਪਤਾ ਨਹੀਂ ਮੋੜਿਆ ਸੀ ਰੋਕਿਆ ਸੀ ਖਰਿਆਣੇ ਦਾ ਹੁਣ ਪੱਗਵੰਨੀ ਫਿਰਦਾ ਹੈ ਬੜਾ ਜ਼ੋਰ ਲਾਇਆ ਉਹਨੇ ਅਲੱਖਾ ਦਾ ਖਰ ਮੂੰਹ ਤੋਂ ਸੱਚ ਬੋਲ ਗਿਆ ਸੀ ਯੂਨੀਵਰਸਿਟੀ ਜਾ ਕੇ ਕਹਿੰਦਾ ਝਾੜੂ ਵਾਲੇ ਜਿੱਤਣਗੇ ਬਹਿ ਸ਼ਬਦਾਵਲੀ ਤਾਂ ਉਹਦੀ ਸਹੀ ਨਹੀਂ ਸੀ ਇਹ ਸਾਰਿਆਂ ਨੇ ਨਾ ਉੱਥੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਜਾਂ ਇਹ ਕਹਿ ਲਏ ਵੀ ਜਲੂਸ ਕੱਢਣ ਵਾਸਤੇ ਪੂਸ਼ ਨੂੰ ਅੱਗ ਲੱਗੀ ਹੋਈ ਸੀ ਬਾਂਦਰ ਬਣ ਕੇ ਘੁੰਮਦੇ ਸੀ ਤੇ ਉਹ ਸਾਰਾ ਕੁਝ ਸਾਹਮਣੇ ਆ ਗਿਆ ਇੱਕ ਬੇਨਤੀ ਜਿਹੜਾ ਲੋਕ ਪੰਜਾਬ ਨੂੰ ਪਿਆਰ ਕਰਦੇ ਹਨ ਮੇਰਾ ਮਕਸਦ ਇਹ ਨਹੀਂ ਹੁੰਦਾ ਕਿਸੇ ਪਾਰਟੀ ਦੀ ਚਾਪਲੂਸੀ ਕਰੀਏ ਮੇਰਾ ਮਕਸਦ ਇਹ ਹੁੰਦਾ ਜਿਹੜਾ ਵੀ ਕਿਸੇ ਪਾਰਟੀ ਦਾ ਲੀਡਰ ਤੁਹਾਡੇ ਵਿੱਚ ਖੜ ਕੇ ਜ਼ਿੰਮੇਵਾਰੀ ਦੇ ਨਾਲ ਤੁਹਾਡੇ ਨਾਲ ਕਮਿਟਮੈਂਟ ਕਰਦਾ ਭਾਵੇਂ ਉਹ ਹਾਰ ਜੇ ਫਿਰ ਵੀ ਤੁਹਾਡੇ ਵਿੱਚ ਖੜਾ ਹੈ ਔਰ ਪੰਜਾਬ ਦੇ ਮੁੱਦਿਆਂ ਨੂੰ ਛੱਡਦਾ ਨਹੀਂ ਉਸ ਬੰਦੇ ਨੂੰ ਵੋਟਾਂ ਪਾ ਕੇ ਜਿਤਾਇਓ ਜੇ ਪੰਜਾਬ ਨੂੰ ਬਚਾਉਣਾ ਜਿਵੇਂ ਤੁਸੀਂ ਤਰਨ-ਤਾਰਨ ਤੇ ਕੀਤਾ ਹੈ ਕਈ ਵਾਰੀ ਸੋਚ ਲਾਉਂਗੇ ਵੀ ਝਾੜੂ ਵਾਲੇ ਨੇ ਸਪੋਰਟ ਕੀਤੀ ਐ ਨਾ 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 ਜਿਹੜਾ ਵੀ ਬੰਦਾ ਜ਼ਿੰਮੇਵਾਰੀ ਨਾਲ ਗੱਲ ਕਰਦਾ ਉਹ ਕੋਈ ਵੀ ਹੋਵੇ ਇੱਕ ਬੇਨਤੀ ਸੁਣਿਓ ਪਹਿਲਾਂ ਮੇਰਾ ਜੀ ਕੀਤਾ ਵੀ ਜਿਹੜੇ ਬੰਦਿਆਂ ਨੇ ਪੰਥ-ਪੰਥ ਕਰਕੇ ਰੌਲਾ ਪਾਇਆ ਸੀ ਉਹ ਪਤਾ ਹੈ ਕੌਣ ਨੇ ਤੱਲਾ ਮੈਂ ਕਹਿਣਾ ਚਾਹੁੰਦਾ ਸੀ ਪਰ ਮੈਂ ਸੋਚਿਆ ਥੋੜਾ ਠਹਿਰ ਕੇ ਕਹਾਂਗਾ ਇਹਨਾਂ ਹਰਾਮਖੋਰਾ ਨੇ ਨਾ ਜਿਹੜਾ ਮਨਦੀਪ ਹੈਗਾ ਜਿਹੜਾ ਚੋਣ ਹਾਰਿਆ ਸਣੀ ਦਾ ਭਰਾ ਇਹਨੂੰ ਮੋਹਰਾ ਬਣਾਇਆ ਸੀ ਕਿਉਂਕਿ ਇਹਦੇ ਨਾਂ ਤੇ ਪੈਸਾ ਇਕੱਠਾ ਕੀਤਾ ਤੇ ਪੈਸਾ ਇਹਨੂੰ ਬਸ ਥੋੜਾ ਬਹੁਤਾ ਵਰਤਣ ਬਾਅਦ ਤੇ ਦਿੱਤਾ ਬਾਕੀ ਸਭ ਇਹ ਆਪੋ ਆਪਣੇ ਘਰਾਂ ਚ ਲੈ ਕੇ ਵੜ ਗਏ ਭਾਵੇਂ ਸੇਮਾ ਉਹ ਵੀ ਅਮਰਤਪਾਲ ਦਾ ਪਾਪਾ ਭਾਵੇਂ ਮੋਖ ਬੁਲਾ ਰਹੇ ਹੋਣ ਇਹਨਾਂ ਦੇ ਹੋਰ ਜਿਹੜੇ ਵੀ ਕੜਮ ਚੌਧਰੀ ਭਾਵੇਂ ਨਹੀਂ ਢਾਜੇਦਾਰ ਹੋ ਗਏ ਭਾਵੇਂ ਸਿਮਰਜੀਤ ਮਾਨ ਦੇ ਬੰਦੇ ਹੋਣ ਇਹ ਸਾਬ ਗਰਾਈਆਂ ਕਰਕੇ ਆਪੋ ਆਪਣੇ ਘਰਾਂ ਚ ਵੜ ਗਏ ਤੇ ਉਹ ਜਵਾਕ ਕਹਿ ਲਿਆ ਕਿ ਛੋਟੀ ਜੀ ਦੁਕਾਨ ਕਰਨ ਵਾਲਾ ਟੰਗ ਤਾਂ ਤੇ ਉਹ ਤਾਂ ਹਾਲੇ ਚੰਗਾ ਰਹਿ ਗਿਆ ਵੀ ਜਿਹੜੀ ਵੋਟ ਉਹਨੂੰ ਪੈ ਗਈ ਉਹ ਫਿਰ ਵੀ ਬਦਲ ਗਿਆ ਸੀ ਕਹਿੰਦਾ ਮੈਂ ਖਾਲਸਾਣ ਦੀ ਗੱਲ ਨਹੀਂ ਕਰਦਾ ਔਰ ਮੈਂ ਕਹਿੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਦਮ ਔਰ Hindu ਭਾਈਚਾਰਕ ਸਾਂਝ ਦੇ ਮੁਤਾਬਕ ਥੋੜੀ ਬਹੁਤੀ ਉਹਨੇ ਗੱਲ ਕੀਤੀ ਤਾਂ ਉਹਦੀ ਇੱਜ਼ਤ ਰਹਿ ਗਈ ਨਹੀਂ ਜਵਾਨ ਤੋਂ ਉਹਦੀ ਜਬਤ ਹੋਣੀ ਸੀ ਫਿਰ ਵੀ ਉਹ ਸਿਆਣਪ ਵਰਤ ਗਿਆ ਇਹਨੂੰ ਦੇਖ ਲਿਆ ਕੜਮ ਚੌਧਰੀਆਂ ਨੇ ਤੇ ਜਿਹੜਾ ਇਹਨਾਂ ਨੇ ਨਾ ਇਹ ਢੋਲ বাজਾਇਆ ਸੀ ਪਿੱਟ ਸਿਆਪਾ ਕੀਤਾ ਸੀ 27 ਦੇ ਵਿੱਚ ਸਰਕਾਰ ਬਣੂ ਸ਼ੁਰੂਅਤ ਇੱਥੋਂ ਕਰਾਂਗੇ ਤੇ ਹੁਣ ਅਕਲ ਟਿਕਾਣੇ ਆ ਗਈ ਜੇ ਨਾ ਕਿਸੇ ਦੇ ਅਕਲ ਟਿਕਾਣੇ ਆਈ ਤਾਂ ਆਪਾਂ ਕਰਨ ਵਾਜ ਤੇ ਬੈਠੇ ਹਾਂ ਚੰਗੀ ਤਰ੍ਹਾਂ ਬੰਦੇ ਦੇ ਪੁੱਤ ਬਣਾ ਕੇ ਰੱਖੂੰ ਜਿਹੜੇ ਬੰਦੇ ਪੰਥ ਪੰਥ ਕਰਕੇ ਕੌਮ ਨੂੰ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਛੇਤਰ ਫੇਰ ਕੇ ਰੱਖਾਂਗੇ ਜਿੰਨਾ ਚਿਰ ਰਹਿ ਗਏ ਆ ਇਹ ਗੱਲ ਚੇਤੇ ਰੱਖਿਓ ਔਰ ਜਿਹੜੀਆਂ ਭੇਡਾਂ ਫੇਸਬੁਕ ਤੇ ਅਮਰਤਪਾਲ ਅਮਰਤਪਾਲ ਸੰਦੀਪ ਸਾਨੀ ਜੋਦਾ ਜੋਦਾ ਕਰਕੇ ਕੂਕਾਂ ਮਾਰਦੀਆਂ ਸੀ ਪਿੜਦੀਆਂ ਸੀ ਦੋਨੋਂ ਥੋੜਾ ਜਿਹਾ ਸਬਰ ਆ ਗਿਆ ਹੁਣ ਇਹ ਫੇਸਬੁਕਾਂ ਤੇ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ ਠੀਕ ਹੈ ਇਹ ਬਹੁਤ ਵੱਡਾ ਪਲੇਟਫਾਰਮ ਹੈ ਸੋਸ਼ਲ ਮੀਡੀਆ ਤੁਸੀਂ ਆਪਣੀ ਗੱਲ ਕਹੋ ਕਿਸੇ ਤਰੀਕੇ ਦੇ ਨਾਲ ਢੰਗ ਦੇ ਨਾਲ ਤੁਹਾਡੀ ਸ਼ਬਦਾਵਲੀ ਵਧੀਆ ਹੋਵੇ ਤਹਾਨੂੰ ਪੰਜਾਬ ਦੇ ਲੋਕਾਂ ਨੇ ਸਿਆਣੇ ਬਜ਼ੁਰਗਾਂ ਨੇ ਘਰਾਂ ਦੇ ਵਿੱਚ ਔਰਤਾਂ ਨੇ ਸੁਣਨਾ ਹੁੰਦਾ ਪਰ ਤੁਸੀਂ ਜਿਹੜਾ ਗਾੜੀ ਗਲੋਚ ਪੰਤਕ ਹੋਣ ਦੇ ਨਾਤੇ ਕਰਦੇ ਹੋ ਨਾ ਉਹਨੂੰ ਕੋਈ ਬਰਦਾਸ਼ਤ ਨਹੀਂ ਕਰਦਾ ਅੱਜ ਤੁਹਾਨੂੰ ਸਬਕ ਚੰਗੀ ਤਰ੍ਹਾਂ ਮਿਲ ਗਿਆ ਇਹ ਸਚਾਈ ਹੈ ਤੇ ਹੁਣ ਦੱਸਿਓ ਕਮੈਂਟ ਕਰਕੇ ਵੀ ਤਰਨ ਤਰਨ ਜਿਮਨੀ ਚੋੜ ਜੇ ਇਹ ਅਮਰਤਪਾਲ ਦੇ ਭਾਪੇ ਜਾਂ ਬਾਰਸ ਪੰਜਾਬ ਦੀ ਜਥੇਬੰਦੀ ਦੇ ਹਾਰੇ ਨੇ ਤਾਂ ਪੰਥ ਹਾਰੇ ਜਾਂ ਤੁਹਾਡੀਆਂ ਕਰਤੂਤਾਂ ਹਾਰੀਆਂ ਨੇ ਅੱਛਾ ਇੱਕ ਲਾਸ ਗੱਲ ਕਰਨ ਲੱਗਾ ਸੁਣ ਲਿਓ ਧਿਆਨ ਦੇ ਨਾਲ ਆ ਜਦੋਂ ਨਾ ਪੁੱਛਿਆ ਗਿਆ ਕਿ ਸਣੀ ਦਾ ਭਰਾ ਜਿਹੜਾ ਮੰਦੀਪ ਹੈ ਉਹ ਕੈਂਡੀਡੇਟ ਕਿਹਦੇ ਵੱਲੋਂ ਹੈ ਉਹਦਾ ਕਹੀ ਗਿਆ ਕਹਿੰਦਾ ਮੈਂ ਪੂਰੇ ਪੰਥ ਵੱਲੋਂ ਆ ਅਮਰਤਪਾਲ ਦਾ ਪਾਪਾ ਕਹਿੰਦਾ ਸਾਡਾ ਉਮੀਦਵਾਰ ਹੈ ਤੇ ਨਾਲ ਹੀ ਸਰਬਜੀਤ ਕਹੀ ਗਿਆ ਸਾਡਾ ਉਮੀਦਵਾਰ ਹੈ ਮਾਨਦਲ ਵਾਲੇ ਕਹਿੰਦੇ ਸਾਡਾ ਉਮੀਦਵਾਰ ਹੈ ਤੇ ਆਲ ਸੋਸ਼ਲ ਮੀਡੀਆ ਤੇ ਪਤਾ ਕੀ ਚੱਲਿਆ ਉਹ ਕਹਿੰਦੇ ਮਨਦੀਪ ਸਿੰਘ ਆਜ਼ਾਦ ਉਮੀਦਵਾਰ ਦੂਜੇ ਨੰਬਰ ਤੇ ਰਿਹਾ ਆਜ਼ਾਦ ਉਮੀਦਵਾਰ ਕਿਹਾ ਮੀਡੀਆ ਨੇ ਉਹ ਕਿਹਾ ਇਹ ਤੁਹਾਡੇ ਜੀ ਜੁੱਤੀਆਂ ਨਹੀਂ ਮਾਰੀਆਂ ਤੁਹਾਡੇ ਜੂਤ ਨਹੀਂ ਫਿਰਿਆ ਤਾਂ ਹੋਰ ਕੀ ਹੈ ਕਿਹੜਾ ਬੰਦਾ ਦਾਵਾ ਕਰੂ ਵੀ ਸਾਡੀ ਪਾਰਟੀ ਦਾ ਬੰਦਾ ਸੀ ਜੂਤ ਹੀ ਫਿਰਿਆ ਇਹ ਚਲੋ ਬਹੁਤਾ ਹੋਰ ਕੁਝ ਨਾ ਬੋਲਾਂ ਦੁਆਰਾ ਫੇਰ ਛੇਤਰ ਆਪਰੇਟ ਕਰ ਦੇਾਂਗੇ ਤੇ ਅਖੌਤੀ ਪੰਥਕ ਦਾ ਜਾਂ ਕਿ ਅਖੌਤੀ ਪੰਥਕ ਪੰਥ ਦਾ ਮਖੌਟਾ ਪਾਉਣ ਵਾਲਿਆਂ ਦੇ ਫਿਰਿਆ ਜੂਤ ਤਰਨ ਤਰਨ ਜਿਮਨੀਟ ਜੂਨ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ